ਗਾਇਸ, ਮੌਸਮ ਦੀ ਚੇਂਜਿੰਗ ਹੋ ਰਹੀ ਆ ਤੇ ਅਸੀਂ ਕੂਲਰ ਕੱਢ ਲਿਆ ਆ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਮੌਸਮ ਦੀ ਚੇਂਜਿੰਗ ਹੋ ਰਹੀ ਆ ਤੇ ਅਸੀਂ ਕੂਲਰ ਕੱਢ ਲਿਆ ਆ। ਹਲੇ ਤਾਂ ਵੈਸੇ ਪੱਖਿਆਂ ਨਾਲ ਚੱਲੀ ਜਾਂਦਾ ਕੰਮ। ਹਲੇ ਪਾਪਾ ਜੀ ਨੇ ਇੱਥੇ ਰੰਗ ਕਰ ਦੇਣਾ ਆ ਤੇ 15-20 ਦਿਨ ਬਾਅਦ ਵਿੱਚ ਅਸੀਂ ਕੂਲਰ ਨੂੰ ਔਨ ਕਰਨਾ ਆ। ਅੱਜ ਬਣ ਰਿਹਾ ਸਾਡੇ ਹਰਾ ਕੱਦੂ। ਗਾਇਸ, ਪਾਪਾ ਜੀ ਜਿਹੜੀ ਗੱਲ ਕਰਦੇ ਸੀਗੇ ਕਿ ਮੋਟਰਸਾਈਕਲ ਨੂੰ ਪਾਉਣਾ ਟ੍ਰੇਨ ਦਾ ਚੱਕਾ, ਉਹ ਤੇ ਪੈ ਨਹੀਂ ਸਕਿਆ ਕਿਉਂਕਿ ਉਹ ਨਾਮੁਮਕਿਨ ਆ। ਪਾਪਾ ਜੀ ਵੈਸੇ ਮਜ਼ਾਕ 'ਚ ਕਹਿੰਦੇ ਸੀਗੇ। ਹੁਣ ਪਾਪਾ ਜੀ ਨੇ ਮੋਟਰਸਾਈਕਲ ਦਾ ਟਾਇਰ ਬਦਲ ਲਿਆ ਆ। ਗਾਇਸ, ਪੈਂਚਰ ਬਹੁਤ ਹੁੰਦਾ ਹੈਗਾ। ਪ੍ਰੋਗਰਾਮ ਤੋਂ ਜਦੋਂ ਪਾਪਾ ਜੀ ਆਉਂਦੇ ਸੀਗੇ, ਉਦੋਂ ਪੈਂਚਰ ਹੋ ਜਾਂਦਾ ਹੈਗਾ। ਕਿੰਨੀ ਵਾਰੀ ਪੈਂਚਰ ਹੋਇਆ ਇਹ। ਹੁਣ ਟਾਇਰ ਬਦਲ ਲਿਆ ਆ। ਤੁਹਾਨੂੰ ਮੈਂ ਟਾਇਰ ਦਿਖਾਉਂਦਾ। ਗਾਇਸ, ਆਹ ਦੇਖੋ ਟਾਇਰ। ਪਾਪਾ ਜੀ ਕੀਬੋਰਡ ਪਲੇ ਕਰਨ ਡਏ ਆ। ਗਾਇਸ, ਆਹ ਦੇਖੋ ਵੰਸ਼, ਵੰਸ਼। ਸ਼ਟਰ ਆ, ਸ਼ਟਰ। ਆਹ ਵੀ ਸ਼ਟਰ ਆ, ਆਹ ਵੀ ਸ਼ਟਰ ਆ। ਵੰਸ਼ੀ, ਕਿੱਦਾਂ ਫੇਰ? ਓਏ, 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 ਵੰਸ਼। ਗਾਇਸ, ਕਿਹੜਾ ਪਾਣੀ ਪੀ ਜਾਂਦਾ ਇਹ? ਦੇਖੋ ਗਾਇਸ, ਮੈਨੂੰ ਫੜਦਾ ਇਹ। ਵੰਸ਼। ਗਾਇਸ, ਪਹਿਲਾਂ ਵੰਸ਼ ਮੇਰੀ ਗੱਲ ਨਹੀਂ ਸੁਣਦਾ ਹੈਗਾ। ਗਾਇਸ, ਦੇਖੋ ਗਾਇਸ। ਆ ਫੜ ਲਿਆ। ਵੰਸ਼ੀ, ਤੂੰ ਮੇਰੀ ਗੱਲ ਕਦੇ ਨਹੀਂ ਸੁਣਨ ਡਿਆ ਹੈਗਾ? ਹੈਂ ਵੰਸ਼ੀ? ਗਾਇਸ, ਹਲੇ ਵੀ ਨਹੀਂ ਗੱਲ ਸੁਣਨ ਡਿਆ ਇਹ। ਪਤਾ ਨਹੀਂ ਇਹਨੂੰ ਕੀ ਹੋਇਆ ਆ। ਕਿੰਨੇ ਦਿਨ ਹੋ ਗਏ ਮੇਰੀ ਗੱਲ ਨਹੀਂ ਸੁਣਨ ਡਿਆ। ਕੀ ਹੋਇਆ? ਕੂਲਰ ਆ। ਗਾਇਸ, ਵੰਸ਼ ਦੇ ਪਾਪਾ ਜੀ ਆ ਗਏ। ਦੇਖੋ ਗਾਇਸ, ਕਿੰਨਾ ਖੁਸ਼ ਹੋ ਗਿਆ। ਦੇਖੋ ਗਾਇਸ, ਦੌੜਦਾ ਦੌੜਦਾ ਨੀਚੇ ਗਿਆ। ਕਹਿੰਦਾ ਗਾਇਸ, ਝੂਟੇ ਲੈਣੇ। ਗਾਇਸ, ਪਾਣੀ ਦੀ ਟੈਂਕੀ ਵਿੱਚ ਕੋਈ ਪ੍ਰੋਬਲਮ ਆ, ਹੁਣ ਪਾਪਾ ਜੀ ਦੇਖਣ ਚੱਲੇ ਆ। ਗਾਇਸ, ਸਵੇਰ ਦੀ ਖਾਲੀ ਹੋਈ ਆ ਟੈਂਕੀ। ਕੀ ਪ੍ਰੋਬਲਮ ਆ? ਸਹੀ ਆ। ਗਾਇਸ, ਪਾਪਾ ਜੀ ਨੇ ਦੱਸਿਆ ਕਿ ਕੋਈ ਪ੍ਰੋਬਲਮ ਤੇ ਹੈ ਨਹੀਂ ਆ, ਪਰ ਟੈਂਕੀ ਭਰਨ ਨਹੀਂ ਡਈ। ਪਤਾ ਨਹੀਂ ਟੈਂਕੀ ਨੂੰ ਕੀ ਹੋਇਆ ਆ। ਸਵੇਰ ਦੀ ਨਹੀਂ ਗਾਇਸ ਭਰਨ ਡਈ, ਟੈਂਕੀ ਖਾਲੀ ਆ ਸਵੇਰ ਦੀ। ਗਾਇਸ, ਵੰਸ਼ ਵਾਪਸ ਉੱਤੇ ਆ ਗਿਆ ਆ। ਉੱਤੇ ਆ ਕੇ ਸ਼ਰਾਰਤ ਕਰਨ ਲੱਗ ਪਿਆ, ਪੋਚਾ ਚੱਕ ਲਿਆ। ਓਏ, ਪੋਚਾ ਫੇਰਨ ਡਿਆ ਗਿੱਲਾ।
ਦੇ ਦੇ, ਦੇ ਦੇ, ਨੋ, ਛੱਡ ਦੇ। ਉਹ ਡਿੱਗ ਜਾਣਾ ਤੂੰ। ਗਾਇਸ, ਦੇਖੋ ਕੀ ਕਰਨ ਡਿਆ ਆ। ਵੰਸ਼ੀ, ਡਿੱਗ ਜਾਣਾ ਤੂੰ, ਡਿੱਗ ਜਾਣਾ ਤੂੰ। ਲਿਆ, ਦੇ ਦੋ, ਦੇ ਦੋ, ਦੇ ਦੋ, ਦੇ ਦੋ। ਨਹੀਂ ਮਿਲਣਾ, ਨਹੀਂ ਮਿਲਣਾ, ਮਿਲਣਾ ਹੀ ਨਹੀਂ। ਦੇਖੋ ਗਾਇਸ, ਗਾਇਸ, ਪਲੰਬਰ ਨੇ ਸਾਡੇ ਪਤਾ ਨਹੀਂ ਕਿੱਦਾਂ ਦਾ ਕੰਮ ਕੀਤਾ ਆ। ਜਦੋਂ ਟੈਂਕੀ ਪੂਰੀ ਖਾਲੀ ਹੋ ਜਾਂਦੀ ਆ ਤੇ ਜਦੋਂ ਦੁਬਾਰਾ ਭਰਦੇ ਆ, ਉਦੋਂ ਪਾਣੀ ਨਹੀਂ ਆਉਂਦਾ, ਉਦੋਂ ਪਾਣੀ ਰੁਕ ਜਾਂਦਾ ਆ। ਪਤਾ ਨਹੀਂ ਗਾਇਸ ਕਿੱਦਾਂ ਦਾ ਕੰਮ ਕੀਤਾ ਪਲੰਬਰ ਨੇ ਸਾਡੇ। ਗਾਇਸ, ਟੈਂਕੀ ਪੂਰੀ ਫੁੱਲ ਹੋ ਚੁੱਕੀ ਆ, ਪਰ ਤਾਂ ਵੀ ਨਹੀਂ ਪਾਣੀ ਆਉਣ ਡਿਆ। ਦੇਖੋ ਗਾਇਸ। ਗਾਇਸ, ਥੋੜਾ ਥੋੜਾ ਪਾਣੀ ਆਉਣਾ ਸਟਾਰਟ ਹੋ ਗਿਆ। ਹੁਣ ਆਪਾਂ ਇਹਨੂੰ ਵੇਸਟ ਨਾ ਕਰਦੇ, ਆਪਾਂ ਇਹਨੂੰ ਬੰਦ ਕਰ ਦਿੰਦੇ ਆ। ਗਾਇਸ, ਮੌਸਮ ਦੇਖੋ ਕਿੰਨਾ ਵਧੀਆ ਹੋਇਆ ਆ। ਗਾਇਸ, ਹੁਣ ਮੈਂ ਪਾਪਾ ਜੀ ਦੇ ਨਾਲ ਮੋਬਾਈਲ ਸ਼ਾਪ ਤੇ ਚੱਲਾ ਆ। ਪਾਪਾ ਜੀ ਨੂੰ ਮਾੜਾ ਜਿਹਾ ਕੰਮ ਆ ਮੋਬਾਈਲ ਸ਼ਾਪ ਤੇ। ਗਾਇਸ, ਪਹੁੰਚ ਚੁੱਕੇ ਹਾਂ ਸ਼ਾਪ ਤੇ, ਪਾਪਾ ਜੀ ਅੰਦਰ ਗੱਲ ਕਰਨ ਡਏ। ਗਾਇਸ, ਪਾਪਾ ਜੀ ਸ਼ਾਪ ਤੋਂ ਆ ਗਏ ਆ, ਹੁਣ ਅਸੀਂ ਚੱਲੇ ਘਰ। ਪਹੁੰਚ ਚੁੱਕੇ ਹਾਂ ਘਰ। ਦੇਖੀਏ ਸਬਜ਼ੀ ਬਣ ਗਈ। ਗਾਇਸ, ਦੇਖੋ ਸਬਜ਼ੀ ਬਣ ਗਈ, ਕਿੰਨੀ ਟੇਸਟੀ ਲੱਗਣ ਡਈ ਆ ਗਾਇਸ। ਗਾਇਸ, ਹੁਣ ਮੈਂ ਕਰਨ ਲੱਗਾ ਹੋਮਵਰਕ। ਮੈਂ ਕਦੀ ਕਦੀ ਵਲੌਗ ਤੋਂ ਪਹਿਲਾਂ ਹੋਮਵਰਕ ਕਰ ਲੈਂਦਾ ਆ ਜਾਂ ਕਦੀ ਕਦੀ ਬਾਅਦ ਵਿੱਚ ਕਰ ਲੈਂਦਾ ਆ। ਤੇ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।